ਹਾਂਜੀ ਪਿਆਰੇ ਵਿਦਿਆਰਥੀਓ, ਜੋ 10ਵੀਂ ਦਾ ਨਤੀਜਾ ਆ ਚੁੱਕਿਆ ਗਾ, ਤਾਂ ਜੋ 10ਵੀਂ ਦਾ ਨਤੀਜਾ ਆ ਚੁੱਕਿਆ ਗਾ, ਉਸ ਸੰਬੰਧੀ ਜਿਹੜਾ ਆਪਾਂ ਜਿਹੜੇ ਬੱਚਿਆਂ ਨੂੰ ਲੱਗਦਾ ਵੀ ਸਾਡੇ ਨੰਬਰ ਘੱਟ ਗਏ, ਉਹਨਾਂ ਨੇ ਰੀਚੈਕਿੰਗ ਜਿਹੜਾ ਭਰ ਸਕਦੇ ਨੇਗੇ, ਉਹ ਮਿਤੀਆਂ ਆ ਚੁੱਕੀਆਂ ਨੇ। ਸਾਰੀ ਜਾਣਕਾਰੀ ਅੱਜ ਆਪਾਂ ਤੁਹਾਨੂੰ ਦੇਵਾਂਗੇ, ਕਿਹੜਾ ਫਾਰਮ ਆ ਉਹ। ਤਾਂ 10ਵੀਂ ਕਲਾਸ ਲਈ ਜਿਹੜੀ ਰੀਚੈਕਿੰਗ ਦਾ ਫਾਰਮ ਕਿਵੇਂ ਭਰਨਾ ਗਾ, ਜਿਹੜਾ ਆਨਲਾਈਨ ਵਿਧੀ ਜ਼ਰੀਏ ਭਰਿਆ ਜਾਏਗਾ ਸਾਰਾ। ਸੋ ਇਸ ਸੰਬੰਧੀ ਜਿਹੜੀ ਅੱਜ ਆਪਾਂ ਜਿਹੜੀ ਵਿਚਾਰ ਚਰਚਾ ਜਿਹੜੀ ਤੁਹਾਡੇ ਸਨਮੁਖ ਜਿਹੜੀ ਰੱਖਣੀ ਆ, ਰੀਚੈਕਿੰਗ ਦੇ ਸੰਬੰਧੀ ਹੈ ਜਿਹੜੀ। ਆ ਪੱਤਰ ਵੇਖ ਰਹੇ ਹੋ ਤੁਸੀਂ, ਜਿਹੜਾ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ ਜਿਹੜਾ ਪ੍ਰੈਸ ਨੋਟ ਜਾਰੀ ਕੀਤਾ ਗਿਆ। ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ ਸਾਲਾਨਾ ਪ੍ਰੀਖਿਆਵਾਂ ਪੂਰੇ ਵਿਸ਼ਿਆਂ ਸਮੇਤ ਓਪਨ ਸਕੂਲ ਰੀਅਪੀਅਰ ਵਾਧੂ ਵਿਸ਼ਾ ਤੇ ਦਰਜਾ ਕਾਰਗੁਜ਼ਾਰੀ ਵਧਾਉਣ ਲਈ 10ਵੀਂ ਸ਼੍ਰੇਣੀ ਦਾ ਨਤੀਜਾ ਮਿਤੀ 18/4/2024 ਨੂੰ ਘੋਸ਼ਿਤ ਕੀਤਾ ਜਾ ਚੁੱਕਿਆ ਹੈ। ਇਹਨਾਂ ਪ੍ਰੀਖਿਆਵਾਂ ਨਾਲ ਸੰਬੰਧਿਤ ਪ੍ਰੀਖਿਆਰਥੀ ਜੇਕਰ ਰੀਚੈਕਿੰਗ ਕਰਵਾਉਣਾ ਚਾਹੁੰਦੇ ਹਨ ਤਾਂ ਆਨਲਾਈਨ ਫਾਰਮ ਅਤੇ ਫੀਸ ਭਰਨ ਲਈ ਮਿਤੀ 22/4/2024 ਤੋਂ 6/5/2024 ਤੱਕ ਦਾ ਸਮਾਂ ਦਿੱਤਾ ਜਾਂਦਾ ਹੈ। ਪ੍ਰੀਖਿਆਰਥੀ ਆਨਲਾਈਨ ਫਾਰਮ ਅਤੇ ਫੀਸ ਭਰਨ ਉਪਰੰਤ ਇਸ ਦਾ ਪ੍ਰਿੰਟ ਆਪਣੇ ਕੋਲ ਰੱਖਣ, ਹਾਰਡ ਕਾਪੀ ਦਫ਼ਤਰ ਵਿਖੇ ਜਮ੍ਹਾਂ ਕਰਵਾਉਣ ਦੀ ਜ਼ਰੂਰਤ ਨਹੀਂ ਹੈ। ਤਾਂ ਹੋਰ ਵਧੇਰੇ ਜਿਹੜਾ ਤੁਸੀਂ ਜਿਹੜਾ ਬੋਰਡ ਦੀ ਵੈਬਸਾਈਟ ਦੇ ਉੱਪਰ ਜਿਹੜਾ www.pseb.ac.in ਤੇ ਜਿਹੜੀ ਜਾਣਕਾਰੀ ਸਾਰੀ ਉਪਲਬਧ ਕਰਵਾਈ ਗਈ ਹੈ, ਉੱਥੇ ਵੀ ਜਾ ਕੇ ਦੇਖ ਸਕਦੇ ਹੋ। ਸੋ ਮੋਟੀ ਜਿਹੀ ਗੱਲ ਹੈ, ਜਿਹੜੇ ਵਿਦਿਆਰਥੀ ਜਿਹੜਾ ਆਪਣਾ ਕਈਆਂ ਦੀ ਲੱਗਦਾ ਵੀ ਰੀਅਪੀਅਰ ਆ ਗਈ ਤੇ ਇੱਕ ਦੋ ਨੰਬਰਾਂ ਦੀ ਆ ਚੁੱਕੀ ਹੈ ਜਿਹੜੀ, ਉਹ ਆਪਣਾ ਪੇਪਰ ਲੱਗਦਾ ਬਹੁਤ ਚੰਗਾ ਹੋਇਆ ਸੀਗਾ, ਤਾਂ ਤੁਸੀਂ ਜਿਹੜਾ ਭਰ ਸਕਦੇ ਹੋਗੇ ਜਿਹੜਾ rechecking ਜਿਹੜਾ ਹੈਗਾ। ਤੇ ਇਹਦੀ ਜਿਹੜਾ ਆਨਲਾਈਨ ਫਾਰਮ ਭਰਿਆ ਜਾਏਗਾ ਸਾਰਾ, ਤੇ ਮਿਤੀ ਹੈਗੀ ਆ ਫੀਸ ਭਰਨ ਦੇ ਲਈ 22/4/2024 ਤੋਂ 6/5/2024 ਤੱਕ ਦਾ ਜਿਹੜਾ ਸਮਾਂ ਦਿੱਤਾ ਗਿਆ ਗਾ। ਸੋ ਜਿਹੜਾ ਪ੍ਰਿੰਟ ਆਪਣੇ ਕੋਲੇ ਰੱਖ ਲੈਣ ਪ੍ਰੀਖਿਆਰਥੀ ਨੇ, ਜਦੋਂ ਆਨਲਾਈਨ ਫਾਰਮ ਭਰਤਾ ਤੇ ਫੀਸ ਭਰਤੀ, ਪ੍ਰਿੰਟ ਆਪਦੇ ਕੋਲੇ ਰੱਖ ਲੈਣ, ਦਫ਼ਤਰ 'ਚ ਜਿਹੜਾ ਜਮ੍ਹਾਂ ਕਰਾਉਣ ਦੀ ਜ਼ਰੂਰਤ ਨਹੀਂ ਹੈ। ਸੋ ਇਹ ਜਿਹੜੀ ਵਿਦਿਆਰਥੀਆਂ ਦੀ ਜਿਹੜੀ ਜਾਣਕਾਰੀ ਹਿੱਤ ਜਿਹੜੀ ਦੱਸਿਆ ਜਾਂਦਾ ਵੀ ਜੇਕਰ ਤੁਸੀਂ ਆਪਣੀ rechecking ਕਰਵਾਉਣੀ ਹੈ ਤਾਂ ਕਰਵਾ ਸਕਦੇ ਹੋ। ਇਸ ਤਰ੍ਹਾਂ ਦਾ ਜਿਹੜਾ ਫਾਰਮ ਜਿਹੜਾ ਭਰਨਾ ਹੋਏਗਾ ਤੁਸੀਂ ਦੋ ਪੰਨਿਆਂ ਦੇ। ਪਹਿਲਾ ਪੰਨਾ ਹੈਗਾ ਪੰਜਾਬ ਸਕੂਲ ਸਿੱਖਿਆ ਬੋਰਡ, ਦੇਖ ਸਕਦੇ ਹੋ, 10ਵੀਂ ਸ਼੍ਰੇਣੀ ਫਰਵਰੀ ਮਾਰਚ 2024 ਦੀਆਂ ਸਾਲਾਨਾ ਪ੍ਰੀਖਿਆਵਾਂ ਸਮੇਤ ਓਪਨ ਸਕੂਲ ਦੀ ਉੱਤਰ ਪੱਤਰੀ ਦੀ rechecking ਲਈ ਬਿਨੈ ਪੱਤਰ। ਆ ਬਿਨੈ ਪੱਤਰ ਆ ਜੀ, ਜਿਹੜਾ ਤੁਹਾਡਾ ਅੱਗੇ ਨੰਬਰ ਦਿੱਤਾ ਹੋਇਆ, ਸੈੱਟ ਨੰਬਰ, ਰੋਲ ਨੰਬਰ ਕਿੰਨਾ ਹੈ, ਗਰੁੱਪ ਕਿਹੜਾ ਗਾ, ਪ੍ਰੀਖਿਆਰਥੀ ਦਾ ਨਾਮ ਕੀ ਹੈ ਤੁਹਾਡਾ ਇੱਥੇ ਲਿਖਿਆ ਜਾਏਗਾ, ਫੋਨ ਨੰਬਰ, ਮੋਬਾਈਲ ਨੰਬਰ ਕੀ ਹੈ, ਡੱਬਾ ਜਿਹੜਾ ਸਾਹਮਣੇ ਹੈ ਇਹਦੇ 'ਤੇ ਲਿਖਿਆ ਜਾਏਗਾ, ਸਾਲ, ਸੈਸ਼ਨ ਇਹ ਲਿਖਿਆ ਜਾਣਾ, ਪ੍ਰੀਖਿਆ ਦਾ ਕੈਟਾਗਰੀ ਕੀ ਹੈ, ਪਿਤਾ ਦਾ ਨਾਮ ਤੇ ਈਮੇਲ ਆਈਡੀ ਕੀ ਹੈ। ਅੱਗੇ ਪ੍ਰੀਖਿਆ ਕੇਂਦਰ, ਕਾਲਜ, ਸਕੂਲ ਦਾ ਨਾਮ ਜਿੱਥੇ ਤੁਹਾਡੀ ਪ੍ਰੀਖਿਆ ਹੋਈ ਸੀ, ਜਾਣੀ ਕਿ ਜਿਹੜਾ ਜਿਹੜਾ ਤੁਹਾਡਾ ਸੈਂਟਰ ਬਣਿਆ ਸੀਗਾ। ਘੋਸ਼ਿਤ ਹੋਇਆ ਨਤੀਜਾ, ਵਿਸ਼ਿਆਂ ਦੇ ਵੇਰਵੇ, ਨੰਬਰ, ਸਬਜੈਕਟ ਕਿਹੜਾ ਹੈਗਾ ਤੁਹਾਡਾ ਜਿਹ 'ਚ ਭਰ ਰਹੇ ਹੋਗੇ। ਅੱਗੇ ਦਾ rechecking ਲਈ ਇਹ ਸਾਰਾ ਜਿਹੜਾ ਬਕਾਇਦਾ ਤੌਰ ਤੇ ਭਰਿਆ ਜਾਏਗਾ। ਟੋਟਲ ਫੀਸ, ਬਿਨੈਕਾਰ ਦੀ ਹੱਥ ਲਿਖਤ ਨਮੂਨਾ ਜਿਹੜਾ ਹੈਗਾ ਤੁਹਾਡਾ ਇਹ ਰਿਟਨ ਦੇ ਵਿੱਚ ਲਿਖਣਾ ਹੋਏਗਾ ਤਾਂ ਕਿ ਤੁਹਾਡੀ ਲਿਖਾਈ ਜਿਹੜੀ ਮੈਚ ਕੀਤੀ ਜਾਏਗੀ। ਕੈਂਡੀਡੇਟ ਐਡਰੈਸ ਆਏਗਾ, ਕੈਂਡੀਡੇਟ ਦਾ ਪੱਤਰ ਵਿਹਾਰ ਲਈ ਪਤਾ ਤੇ ਪ੍ਰੀਖਿਆਰਥੀ ਦੇ ਹਸਤਾਖਰ। ਇੱਕ ਇਸੇ ਤਰ੍ਹਾਂ ਦਾ ਜਿਹੜਾ ਇੱਕ ਹੋਰ ਤੁਸੀਂ ਜਿਹੜਾ ਹਦਾਇਤਾਂ ਵਾਲਾ ਵੇਖ ਰਹੇ ਹੋਵੋਗੇ ਸਕਰੀਨ ਦੇ ਉੱਪਰ, ਇਹ ਵੀ ਜਿਹੜਾ ਤੁਹਾਡੇ ਲਈ ਹਦਾਇਤਾਂ ਨੇ ਕੁਛ ਜਿਹੜਾ ਰੀਚੈਕਿੰਗ ਅਧਿਕਾਰੀਆਂ ਦੇ ਲਈ ਨੇ, ਇਸ ਤਰ੍ਹਾਂ ਦੇ ਨਾਲ ਜਿਹੜਾ ਤੁਸੀਂ ਆਪਣੀ ਆਨਲਾਈਨ ਜਿਹੜੀ ਫੀਸ ਜਮ੍ਹਾਂ ਕਰਵਾਈ ਜਾਵੇ। ਇਸ ਤੋਂ ਬਾਅਦ ਹੈ ਨਾ, ਅਤੇ ਰੀਚੈਕਿੰਗ ਫਾਰਮ ਫੀਸ ਦਾ ਪ੍ਰਿੰਟ ਪ੍ਰੀਖਿਆਰਥੀ ਆਪਣੇ ਕੋਲੇ ਰੱਖੇਗਾ। ਤਾਂ ਬੋਰਡ ਵੱਲੋਂ ਨਤੀਜਾ ਐਲਾਨੇ ਜਾਣ ਤੋਂ ਬਾਅਦ ਰੀਚੈਕਿੰਗ ਦੇ ਸ਼ਡਿਊਲ ਅਨੁਸਾਰ ਫਾਰਮ ਫੀਸ ਆਨਲਾਈਨ ਹੀ ਜਮ੍ਹਾਂ ਕਰਵਾਈ ਜਾਵੇ। ਇਸ ਉਪਰੰਤ ਚੈੱਕ ਰੀਚੈਕਿੰਗ ਫਾਰਮ ਫੀਸ ਦਾ ਪ੍ਰਿੰਟ ਪ੍ਰੀਖਿਆਰਥੀ ਆਪਣੇ ਕੋਲੇ ਰੱਖੇਗਾ, ਦਫ਼ਤਰ ਵਿਖੇ ਜਮ੍ਹਾਂ ਕਰਾਉਣ ਦੀ ਜ਼ਰੂਰਤ ਨਹੀਂ। ਤਾਂ ਜੀ ਰੀਚੈਕਿੰਗ ਸਮੇਤ ਹੇਠਲੀਆਂ ਗੱਲਾਂ ਧਿਆਨ ਰੱਖਿਆ ਜਾਂਦਾ ਹੈ। ਇਹ ਜਿਹੜਾ ਰੀਚੈਕਿੰਗ ਅਧਿਕਾਰੀਆਂ ਲਈ ਹੈ ਜੀ ਸਾਰੀਆਂ, ਤਾਂ ਇਹ ਤਾਂ ਉਹਨਾਂ ਵੱਲੋਂ ਉਹਨਾਂ ਲਈ ਨੇ ਕੀ ਉੱਤਰ ਦਾ ਸਾਰੇ ਅੰਕਾਂ ਦਾ ਕੁੱਲ ਜੋੜ। ਹਾਂਜੀ, ਇਹ ਹੈ ਜਿਹੜਾ ਇਹ ਤੁਹਾਡੇ ਅਧਿਕਾਰੀਆਂ ਦੇ ਲਈ ਹੈਗਾ ਸਾਰੀਆਂ ਜਿਹੜੀਆਂ। ਨਿਰਧਾਰਤ ਰੀਚੈਕਿੰਗ ਦੀ ਫੀਸ ਤੋਂ ਬਿਨਾਂ ਅਧੂਰੇ ਫਾਰਮਾਂ 'ਤੇ ਕੋਈ ਕਾਰਵਾਈ ਨਹੀਂ ਕੀਤੀ ਜਾਏਗੀ। ਰੀਚੈਕਿੰਗ ਦੀ ਜਮ੍ਹਾਂ ਕਰਵਾਈ ਫੀਸ ਕਿਸੇ ਵੀ ਸੂਰਤ ਵਿੱਚ ਵਾਪਸ ਐਡਜਸਟ ਨਹੀਂ ਹੋਏਗੀ ਜੀ। ਜਿਹੜੀ ਤੁਸੀਂ ਤੀਜਾ ਨੰਬਰ ਕਹਿੰਦਾ ਕਿ ਨਿਰਧਾਰਤ ਕੀਤੀ ਰੀਚੈਕਿੰਗ ਦੀ ਫੀਸ ਤੋਂ ਬਿਨਾਂ ਅਧੂਰੇ ਫਾਰਮਾਂ 'ਤੇ ਕੋਈ ਕਾਰਵਾਈ ਨਹੀਂ ਕੀਤੀ ਜਾਵੇਗੀ, ਭਾਵ ਅਜਿਹੇ ਫਾਰਮ ਬਿਨਾਂ ਕਿਸੇ ਅਗੇਤੀ ਸੂਚਨਾ ਤੋਂ ਰੱਦ ਕੀਤੇ ਜਾਣਗੇ। ਰੀਚੈਕਿੰਗ ਦੀ ਜਮ੍ਹਾਂ ਕਰਵਾਈ ਫੀਸ ਕਿਸੇ ਵੀ ਸੂਰਤ ਵਿੱਚ ਵਾਪਸ ਐਡਜਸਟ ਨਹੀਂ ਹੋਵੇਗੀ। ਸੋ ਰੀਚੈਕਿੰਗ ਦੀ ਜਿਹੜੀ ਫੀਸ ਆ, ਜਿਹੜਾ ਮਹੱਤਵਪੂਰਨ ਪੁਆਇੰਟ 4 ਆ, ਉਹ 500 ਰੁਪਏ ਪ੍ਰਤੀ ਉੱਤਰ ਪੱਤਰੀ ਆ ਜੀ। 500 ਰੁਪਏ ਦੀ ਫੀਸ ਆ ਜਿਹੜੀ ਪ੍ਰਤੀ ਉੱਤਰ ਪੱਤਰੀ ਆ, ਰੀਚੈਕਿੰਗ ਦੀ ਫੀਸ ਆ। ਨੰਬਰ 5 ਕਹਿ ਰਿਹਾ, ਪ੍ਰੀਖਿਆਰਥੀ ਵੱਲੋਂ ਉੱਤਰ ਪੱਤਰੀ ਦੀ ਫੋਟੋ ਕਾਪੀ ਦੀ ਮੰਗ ਤੇ ਪ੍ਰੋਸੈਸਿੰਗ ਫੀਸ ਹੇਠ ਲਿਖੇ ਅਨੁਸਾਰ ਆ। ਜਾਂ ਜਿਹੜੀ ਪ੍ਰੋਸੈਸਿੰਗ ਫੀਸ ਹੇਠ ਲਿਖੇ ਅਨੁਸਾਰ ਆ। ਉੱਤਰ ਪੱਤਰੀ ਦੀ ਜਿਹੜੀ ਫੋਟੋ ਕਾਪੀ ਪ੍ਰਾਪਤ ਕਰਨੀ ਹੈ ਵਿਦਿਆਰਥੀ ਨੇ, ਵੀ ਉੱਤਰ ਪੱਤਰੀ ਦੀ ਉਹਨੇ ਆਪਣਾ ਪੇਪਰ ਦੇਖਣਾ ਵੀ ਕਿਸ ਤਰ੍ਹਾਂ ਦੇ ਨਾਲ ਚੈੱਕ ਹੋਇਆ, ਉਹਦੀ ਜਿਹੜੀ ਪ੍ਰੋਸੈਸਿੰਗ ਫੀਸ ਹੈ ਉੱਤਰ ਪੱਤਰੀ ਦੀ ਫੋਟੋ ਕਾਪੀ ਦੀ 500 ਰੁਪਏ ਅਤੇ 2 ਰੁਪਏ ਪ੍ਰਤੀ ਪੰਨਾ। ਜਿਹੜਾ ਫੋਟੋ ਕਾਪੀ ਦਾ ਜਿਹੜਾ ਤੁਹਾਡਾ ਪੇਪਰ ਸੀਗਾ, ਉਹਦੇ ਪੰਨੇ ਦੇ ਇੱਕ ਦੇ 2 ਰੁਪਏ ਨੇ, ਇਹ ਵੀ ਫੀਸ ਹੈ ਇੱਕ। ਸੋ ਇਹਦੇ ਵਿੱਚ ਦੋ ਫੀਸਾਂ ਜੁੜ ਗਈਆਂ, ਇੱਕ ਤਾਂ ਰੀਚੈਕਿੰਗ ਦੀ ਫੀਸ 500 ਰੁਪਏ ਹੈਗੀ, ਇੱਕ ਉੱਤਰ ਪੱਤਰੀ ਦੀ ਫੋਟੋ ਜਿਹੜੀ ਪ੍ਰਾਪਤ ਕਰਨ ਦੀ ਫੀਸ 500 ਰੁਪਏ ਆ ਤੇ ਨਾਲ 2 ਰੁਪਏ ਪ੍ਰਤੀ ਪੰਨਾ ਫੋਟੋ ਕਾਪੀ, ਜਿਹੜੇ ਪੇਪਰ ਦੀ ਜਿਹੜੀ ਫੋਟੋ ਕਾਪੀ ਹੋਏਗੀ। ਅੱਗੇ ਰੀਚੈਕਿੰਗ ਫੀਸ ਅਤੇ ਪ੍ਰੋਸੈਸਿੰਗ ਫੀਸ ਦੋਨਾਂ ਦੀ ਫੀਸ ਭਰਨ ਤੇ ਉੱਤਰ ਪੱਤਰੀ ਕੇਵਲ ਪ੍ਰੀਖਿਆਰਥੀ ਨੂੰ ਹੀ ਵਿਖਾਈ ਜਾਵੇਗੀ। ਰੀਚੈਕਿੰਗ ਦੀ ਫੀਸ ਤੇ ਜਿਹੜਾ ਭਰਨ ਤੇ ਪ੍ਰੋਸੈਸਿੰਗ ਫੀਸ ਦੋਵਾਂ ਜਿਹੜਾ ਉੱਤਰ ਪੱਤਰੀ ਪ੍ਰੀਖਿਆਰਥੀ ਨੂੰ ਦਿਖਾਈ ਜਾਏਗੀ। ਜੇਕਰ ਰੀਚੈਕਿੰਗ ਉਪਰੰਤ ਉੱਤਰ ਪੱਤਰੀ ਦੀ ਫੋਟੋ ਕਾਪੀ ਲੈਣੀ ਆ ਤਾਂ ਵਾਧੂ ਹੋਰ ਸਮਾਂ ਨਹੀਂ ਦਿੱਤਾ ਜਾਵੇਗਾ ਅਤੇ ਪਹਿਲਾਂ ਦਿੱਤੇ ਨਿਰਧਾਰਤ ਮਿਤੀਆਂ ਸ਼ਡਿਊਲ ਅਨੁਸਾਰ ਹੀ ਅਪਲਾਈ ਕਰਨਾ ਹੋਵੇਗਾ। ਅੱਗੇ ਸੱਤਵਾਂ ਪੁਆਇੰਟ ਦੱਸ ਰਿਹਾ ਵੀ ਰੀਚੈਕਿੰਗ ਦੇ ਨਤੀਜੇ ਦੀ ਜਾਣਕਾਰੀ ਆਨਲਾਈਨ ਬੋਰਡ ਦੀ ਵੈਬਸਾਈਟ ਤੇ ਦਿੱਤੀ ਜਾਵੇਗੀ। ਜਿਹੜਾ ਤੁਹਾਡਾ ਰੀਚੈਕਿੰਗ ਦੇ ਲਈ ਭਰੋਗੇ ਵੀ ਇਹਦੀ ਜਾਣਕਾਰੀ ਕਿਵੇਂ ਆਊਗੀ, ਉਹ ਆਨਲਾਈਨ ਹੀ ਪਾਈ ਜਾਊਗੀ ਜੀ ਬੋਰਡ ਦੀ ਵੈਬਸਾਈਟ ਤੇ। ਜੇਕਰ ਸੋਧ ਹੁੰਦੀ ਹੈ ਤਾਂ ਇਸ ਸੰਬੰਧੀ ਅਗਲੇਰੀ ਕਾਰਵਾਈ ਬੋਰਡ ਦੀ ਪ੍ਰੀਖਿਆ ਸ਼ਾਖਾ ਵੱਲੋਂ ਕਰਵਾਈ ਜਾਵੇਗੀ ਅਤੇ ਪ੍ਰੀਖਿਆਰਥੀ ਨੂੰ ਸੰਬੰਧਿਤ ਪ੍ਰੀਖਿਆ ਸ਼ਾਖਾ ਨਾਲ ਸੰਪਰਕ ਕਰਦੇ ਹੋਏ ਆਪਣਾ ਪੁਰਾਣਾ ਸਰਟੀਫਿਕੇਟ ਜਮ੍ਹਾਂ ਕਰਵਾ ਕੇ ਨਵਾਂ ਸਰਟੀਫਿਕੇਟ ਪ੍ਰਾਪਤ ਕਰਨਾ ਪਵੇਗਾ। ਇਸ ਲਈ ਅਸਲ ਸਰਟੀਫਿਕੇਟ ਦੀ ਜਦੋਂ ਮੰਗ ਕੀਤੀ ਜਾਵੇ ਤਾਂ ਹੀ ਭੇਜਿਆ ਜਾਵੇ। ਮਸਲਨ ਤੁਹਾਡੇ ਨੰਬਰ ਵੱਧ ਜਾਂਦੇ ਆ ਤਾਂ ਫਿਰ ਕੀ ਕਰਨਾ, ਪ੍ਰੀਖਿਆਰਥੀ ਨੇ ਆਪਣਾ ਪੁਰਾਣਾ ਸਰਟੀਫਿਕੇਟ ਜਮ੍ਹਾਂ ਕਰਵਾ ਕੇ ਨਵਾਂ ਸਰਟੀਫਿਕੇਟ ਉਹ ਪ੍ਰਾਪਤ ਕਰ ਲੂਗਾ ਤੇ ਇਹ ਤਾਂ ਹੀ ਭੇਜਣਾ ਅਸਲ ਸਰਟੀਫਿਕੇਟ ਜਦੋਂ ਇਹਦੀ ਮੰਗ ਕੀਤੀ ਜਾਵੇ, ਇਹ ਵੀ ਲਿਖਿਆ ਨਾਲ। ਸੋ ਰੀਚੈਕਿੰਗ ਦਾ ਫਾਰਮ ਭਰਨ ਦੀ ਜਿਹੜੀ ਮਿਤੀ ਹੈ ਜੀ 22/4/2024 ਤੋਂ 6/5/2024 ਤੱਕ ਦਾ ਜਿਹੜਾ ਸਮਾਂ ਦਿੱਤਾ ਗਿਆ ਰੀਚੈਕਿੰਗ ਦਾ ਫਾਰਮ ਭਰਨ ਦੀ ਮਿਤੀ ਹੈ ਜਿਹੜੀ। ਰੀਚੈਕਿੰਗ ਦਾ ਨਤੀਜਾ ਮਿਤੀ ਐਲਾਨਿਆ ਜਾਊਗਾ ਜੀ 11/6/2024 ਨੂੰ।
ਬੋਰਡ ਦੀ ਵੈਬਸਾਈਟ pseb.ac.in ਤੇ ਦੇਖਿਆ ਜਾ ਸਕਦਾ ਹੈਗਾ। ਯਾਨੀ ਕਿ 6ਵੇਂ ਮਹੀਨੇ ਦਾ ਨਤੀਜਾ ਐਲਾਨਿਆ ਜਾਊਗਾ ਇਹਦਾ 11 ਜੂਨ ਨੂੰ, 11/6/2024 ਨੂੰ। ਸੋ ਇਹ ਸੀਗੀ ਵਿਦਿਆਰਥੀਓ ਜਾਣਕਾਰੀ ਇਹ ਤੁਹਾਡੇ ਲਈ rechecking ਦੇ ਲਈ। ਕਈ ਬੱਚਿਆਂ ਨੂੰ ਲੱਗਦਾ ਵੀ ਅਸੀਂ ਬਹੁਤ ਮਿਹਨਤ ਕੀਤੀ ਹੈ ਪਰ ਸਾਡੇ ਨੰਬਰ ਘੱਟ ਗਏ, ਰੀਚੈਕਿੰਗ ਜਿਹੜਾ ਭਰਨੀ ਅਸੀਂ ਉਹ ਭਰ ਸਕਦੇ ਨੇ। ਸਾਰੀਆਂ ਹਦਾਇਤਾਂ ਜਿਹੜੀਆਂ ਤੁਹਾਡੇ ਸਨਮੁਖ ਰੱਖ ਦਿੱਤੀਆਂ ਗਈਆਂ ਨੇ ਤੇ ਬਕਾਇਦਾ ਤੁਸੀਂ ਜਿਹੜਾ ਆਪਣਾ ਲੱਗਦਾ ਵੀ ਮੈਨੂੰ ਬਹੁਤ ਜ਼ਿਆਦਾ ਮਿਹਨਤ ਕੀਤੀ ਸੀ, ਨੰਬਰ ਘਟੇ, ਉਹ ਜ਼ਰੂਰ ਭਰਨ, ਜਾਂ ਕੋਈ ਜਿਹੜੇ ਰੀਪੇਅਰ ਵਾਲੇ ਵਿਦਿਆਰਥੀ ਨੇ ਇੱਕ ਦੋ ਨੰਬਰ 'ਤੇ ਰਹਿ ਗਏ, ਜਾਂ ਜਿਨ੍ਹਾਂ ਨੂੰ ਲੱਗਦਾ ਵੀ ਸਾਡਾ ਪੇਪਰ ਬਹੁਤ ਅੱਛਾ ਹੋਇਆ ਸੀ, ਇਸ ਤਰ੍ਹਾਂ ਨਹੀਂ ਹੋਣਾ ਜਿਹੜਾ ਬਣਦਾ ਸੀਗਾ, ਉਹ ਵੀ ਜਿਹੜਾ ਭਰ ਸਕਦੇ ਨੇਗੇ। ਸੋ ਵਿਦਿਆਰਥੀ, ਜਾਣਕਾਰੀ ਅੱਗੇ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਸਾਰੇ ਵਿਦਿਆਰਥੀਆਂ ਤੱਕ ਜਾਣਕਾਰੀ ਪਹੁੰਚੇ, ਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਕੋਲ ਜਿਹੜੀ ਪਹੁੰਚਾਈ ਜਾਵੇ, ਤਾਂ ਇਸ ਜਾਣਕਾਰੀ ਜ਼ਰੀਏ ਜਿਹੜੀ ਤੁਹਾਡੀ ਸਹਾਇਤਾ ਬਕਾਇਦਾ ਤੌਰ ਤੇ ਕੀਤੀ ਜਾ ਸਕੇ, ਬਹੁਤ ਸੌਖੀ ਤੇ ਸਧਾਰਨ ਭਾਸ਼ਾ ਦੇ ਵਿੱਚ ਤੁਹਾਨੂੰ ਜਿਹੜੀ ਗੱਲ ਸਮਝਾਈ ਜਾ ਸਕੇ। ਸ਼ੁਕਰੀਆ, ਮਿਹਰਬਾਨੀ, ਧੰਨਵਾਦ।